ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਮਿਸਤਰੀ ਕੁਲਵਿੰਦਰ ਸਿੰਘ, ਪਿੰਡ ਅਲੀਸ਼ੇਰ ਕਲਾਂ, ਇਹਨਾਂ ਦੀ ਫੈਕਟਰੀ ਦੇ ਵਿੱਚ ਆਪਾਂ ਲਿਆਏ ਹਾਂ। ਤੁਹਾਨੂੰ ਸਾਰਿਆਂ ਨੂੰ ਦੱਸਦੇ ਹਾਂ ਕਿ ਇਹਨਾਂ ਦਾ ਪੂਰਾ ਪ੍ਰੋਸੈਸ ਕੀ ਹੈ। ਇੱਧਰ ਹੈ ਜੀ ਪਿੰਡ ਅਲੀਸ਼ੇਰ ਖੁਰਦ, ਇੱਧਰ ਪਿੰਡ ਅਲੀਸ਼ੇਰ ਕਲਾਂ। ਆਪਾਂ ਸਕੂਲ ਤੋਂ ਆਵਾਂਗੇ ਜੀ, ਦੋਨੇ ਪਿੰਡਾਂ ਦੇ ਵਿਚਾਲੇ ਹੀ ਬਿਲਕੁਲ ਹੀ ਵਰਕਸ਼ਾਪ ਹੈ। ਤੇ ਦੇਖੋ ਜੀ, ਇੱਥੋਂ ਤੁਹਾਨੂੰ ਦਿਖਾਉਂਦੇ ਕਿ ਇਹਨਾਂ ਦਾ ਪੂਰਾ ਪ੍ਰੋਸੈਸ ਕੀ ਹੈ। ਅੰਦਰ ਤੋਂ ਤੁਹਾਨੂੰ ਆ ਕੇ ਸਾਰੇ ਬਾਈ ਦੇ ਕਾਰੋਬਾਰ ਦੇ ਬਾਰੇ ਦੱਸਦੇ ਹਾਂ ਕਿ ਕਿਸ ਤਰ੍ਹਾਂ ਇਹ ਪ੍ਰੋਡਕਟ ਤਿਆਰ ਕਰਦੇ ਨੇ ਤੇ ਕਿੱਦਾਂ ਲੋਕਾਂ ਤੱਕ ਪਹੁੰਚਾਉਂਦੇ ਨੇ। ਦੇਖੋ ਜੀ, ਧਿਆਨ ਨਾਲ ਸਭ ਕੁਝ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਲਾਈਵ ਸਭ ਕੁਝ। ਇਹ ਬੈੱਡਾਂ ਦਾ ਕੰਮ ਵੀ ਵੀਰੇ, ਫਰਨੀਚਰ ਦਾ ਕੰਮ ਵਧੀਆ ਤਿਆਰ ਕਰਕੇ ਦਿੰਦੇ ਨੇ ਜੀ। ਪ੍ਰੈਸ ਟੇਬਲ, ਬੈੱਡ, ਦੀਵਾਨ ਬੈੱਡ ਵਗੈਰਾ, ਜੋ ਵੀ ਚੀਜ਼ਾਂ ਦੀ ਜ਼ਰੂਰਤ ਆ ਘਰ ਦੇ ਵਿੱਚ, ਇਹ ਸਾਰੀਆਂ ਚੀਜ਼ਾਂ ਇਹ ਆਪ ਖੁਦ ਤਿਆਰ ਕਰਦੇ ਨੇ ਵਧੀਆ। ਆਹ ਦੇਖੋ ਜੀ, ਪੱਲੇ ਨੇ WPC ਦੇ, ਉੱਪਰ ਪਾਲਿਸ਼ ਕੀਤੀ ਹੋਈ ਆ ਸਾਗਵਾਨ ਦੇ ਵਿੱਚ ਵੀਰੋ, ਡੀਕੋ ਜਿਸ ਤਰ੍ਹਾਂ ਦੇ ਵੀ ਵੀਰੋ ਪੱਲੇ ਨੇ, ਇਹਦੇ ਉੱਪਰ ਪੇਂਟਿੰਗ ਆਪਾਂ ਕਲਰ ਮਤਲਬ ਵੀਰੋ ਇਹਦੇ ਉੱਤੇ ਪੇਂਟ ਕੀਤਾ ਹੋਇਆ। ਕਈ ਇਸ ਭੁਲੇਖੇ 'ਚ ਹੁੰਦੇ ਨੇ ਵੀਰ ਕਿ ਯਾਰ WPC ਉੱਤੇ ਰੰਗ ਖੜੂਗਾ, ਪਤਾ ਨਹੀਂ ਨਹੀਂ ਖੜੂਗਾ। ਤਾਂ ਦੇਖੋ ਵੀਰੋ, ਤੁਹਾਡੇ ਸਾਹਮਣੇ ਆ ਰੰਗ ਕੀਤਾ ਹੋਇਆ, ਕੋਈ ਸਮੱਸਿਆ ਨਹੀਂ ਹੈ। ਇਹ 'ਤੇ ਲੱਕੜ ਦੀ ਤਰ੍ਹਾਂ ਹੀ ਵੀਰੋ ਰੰਗ ਹੁੰਦਾ, ਉਸੇ ਤਰ੍ਹਾਂ ਹੀ ਇਹ 'ਤੇ ਸਭ ਕੁਝ ਹੁੰਦਾ ਹੈਗਾ। ਕੋਈ ਲਾਂਭਾ ਨਹੀਂ, ਕੋਈ ਕੰਪਲੇਂਟ ਨਹੀਂ, ਬਹੁਤ ਹੀ ਵਧੀਆ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਜੀ। ਦੇਖੋ ਜੀ, ਪੂਰੀ ਵਰਕਸ਼ਾਪ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬੈੱਡ ਵਗੈਰਾ ਦੇਖੋ ਆਪ ਤਿਆਰ ਕਰ ਰਹੇ ਨੇ ਖੁਦ, ਤੇ ਬਾਈ ਨੇ ਲੇਬਰ ਰੱਖੀ ਹੋਈ ਆ, ਬਾਹਰ ਤੋਂ ਪ੍ਰਵਾਸੀ ਮਜ਼ਦੂਰ ਵੀ ਨੇ, ਪੰਜਾਬੀ ਵੀ ਨੇ। ਆਹ ਦੇਖੋ ਜੀ, ਅੱਗੇ ਪੂਰਾ ਪ੍ਰੋਸੈਸ ਤੁਹਾਨੂੰ ਫੈਕਟਰੀ ਦਾ ਦਿਖਾਉਂਦੇ ਆ। ਇਹ ਹੈ ਜੀ ਇਹਨਾਂ ਦੀ CNC machine, ਜੋ ਕਿ ਵੀਰੋ ਕਟਿੰਗ ਕਰਕੇ ਉਹਦੇ ਬੋਰਡਾਂ ਦੇ। ਇਹ ਮਸ਼ੀਨ ਬਾਈ ਜੀ ਸਾਰੇ ਡਿਜ਼ਾਈਨ, ਸਾਰੇ ਪ੍ਰਿੰਟ ਆਪਣੇ ਆਪ ਤਿਆਰ ਕਰਦੀ ਹੈ। ਜੋ ਵੀ ਆਪਾਂ ਡਿਜ਼ਾਈਨ ਸਿਲੈਕਟ ਕਰਕੇ ਇਹਨੂੰ ਚਲਾ ਦਿਆਂਗੇ ਵੀਰੋ, ਉਹ ਪੂਰਾ ਡਿਜ਼ਾਈਨ ਬਣਾ ਕੇ ਮਸ਼ੀਨ ਖੜ੍ਹ ਜੇਗੀ। ਦੇਖੋ, ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ, ਇਸ ਟਾਈਮ ਮਸ਼ੀਨ ਚੱਲ ਰਹੀ ਹੈ। ਆਵਾਜ਼ ਵਿੱਚ ਹੋਏਗੀ ਜੀ ਸਾਫ਼ ਵੀਡੀਓ ਇਸੇ ਕਰਕੇ ਨਹੀਂ ਆਈ ਕਿਉਂਕਿ ਫੈਕਟਰੀ ਦੇ ਵਿੱਚ ਅਕਸਰ ਰੌਲਾ ਰੱਪਾ ਹੁੰਦਾ ਹੀ ਹੈ। ਦੇਖੋ ਜੀ, ਇਹ ਵਧੀਆ ਡਿਜ਼ਾਈਨਿੰਗ ਕਰ ਰਹੀ ਹੈ ਪੂਰਾ ਵਧੀਆ। ਜੋ ਵੀ ਆਪਾਂ ਡਿਜ਼ਾਈਨ ਸਿਲੈਕਟ ਕਰ ਦਾਂਗੇ, ਇਹ ਮਸ਼ੀਨ ਨੇ ਪੂਰਾ ਡਿਜ਼ਾਈਨ ਪਾ ਕੇ ਵੀਰੋ। ਇੱਧਰ ਦੇਖੋ, ਸਾਰਾ ਸਟਾਕ ਪਿਆ ਜੀ, WPC ਦੇ ਬੋਰਡ ਪਏ ਨੇ, ਚੁਗਾਠ ਪਈ ਆ। ਤੇ ਇੱਧਰ ਬਾਈ ਜੀ ਬਾਕੀ ਦੇਖੋ ਸਾਰਾ ਕਾਰੋਬਾਰ ਤੁਹਾਨੂੰ ਆਪਾਂ ਦਿਖਾਉਂਦੇ ਆ। ਪੂਰੀ ਤਸੱਲੀ ਬਖਸ਼ ਗਰੰਟੀ ਸ਼ੁਦਾ ਕੰਮ ਕੀਤਾ ਜਾਂਦਾ ਹੈ ਜੀ। ਬਾਈ ਕੁਲਵਿੰਦਰ ਸਿੰਘ ਮਿਸਤਰੀ, ਅਲੀਸ਼ੇਰ ਕਲਾਂ, ਜ਼ਿਲ੍ਹਾ ਮਾਨਸਾ। ਵੀਰੋ, ਇਹਨਾਂ ਦਾ ਸੰਪਰਕ ਨੰਬਰ ਦੇਖੋ ਸਕਰੀਨ ਦੇ ਉੱਤੇ ਚੱਲ ਰਿਹਾ, 8846687206। ਸੋ ਵੀਰੋ, ਇਹ ਸਾਰਾ ਦੇਖੋ ਪੂਰਾ ਪ੍ਰੋਸੈਸ ਹੈ ਫੈਕਟਰੀ ਦਾ। ਸੋ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਕਿਸੇ ਪ੍ਰਕਾਰ ਦੀ ਕੋਈ ਵੀ ਕੰਪਲੇਂਟ ਹੋਵੇ, ਤੁਹਾਨੂੰ life time ਦੀ ਗਰੰਟੀ, ਲਿਖਤੀ ਕਾਰਡ, ਗਰੰਟੀ ਕਾਰਡ ਮਿਲੂਗਾ ਵੀਰ ਜੀ। ਆਹ ਦੇਖੋ, ਇੱਧਰ ਅਲੀਸ਼ੇਰ ਕਲਾਂ ਤੋਂ ਅਲੀਸ਼ੇਰ ਖੁਰਦ ਨੂੰ ਆਪਾਂ ਜਾਂਦੇ ਹਾਂ, ਬਿਲਕੁਲ ਸਕੂਲ ਦੇ ਨਾਲ ਰਸਤੇ ਦੇ ਵਿੱਚ ਵਰਕਸ਼ਾਪ ਬਣੀ ਹੋਈ ਹੈ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈ ਲੱਭਣਾ। ਧੰਨਵਾਦ ਜੀ ਸਾਰਿਆਂ ਦਾ।